ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ nanaksar ਵਿਰਾਜਦੇ ਸਨ। nanaksar ਦੇ ਨੇੜੇ ਇੱਕ ਕੌਂਕੇ ਪਿੰਡ ਹੈ। ਕੌਂਕੇ ਪਿੰਡ ਦਾ ਇੱਕ ਪਰਿਵਾਰ ਸੀ। ਉਸ ਪਰਿਵਾਰ ਦੇ ਇੱਕੋ ਇੱਕ ਮੁੰਡਾ ਸੀ। ਉਹਨਾਂ ਦੇ ਕੋਲ 40 ਕਿੱਲੇ ਪੈਲੀ ਦੇ ਸਨ। ਉਸ ਮੁੰਡੇ ਦੇ ਵਿਆਹ ਨੂੰ 8 ਸਾਲ ਹੋ ਚੁੱਕੇ ਸਨ, ਪਰ ਉਹਨਾਂ ਦੇ ਘਰ ਕਿਸੇ ਬੱਚੇ ਦਾ ਜਨਮ ਨਹੀਂ ਹੋਇਆ। ਮੁੰਡੇ ਦੀ ਮਾਤਾ ਤੇ ਮੁੰਡੇ ਦੀਆਂ ਭੈਣਾਂ ਇਕੱਠੀਆਂ ਹੋ ਕੇ ਰਾਏ ਕਰਨ ਲੱਗੀਆਂ ਕਿ ਆਪਣੇ ਕੋਲ 40 ਕਿੱਲੇ ਪੈਲੀ ਹੈ, ਆਪਣੇ ਭਰਾ ਦੀ ਘਰਵਾਲੀ ਦੇ 8 ਸਾਲ ਤੋਂ ਕੋਈ ਬੱਚਾ ਨਹੀਂ ਹੋਇਆ ਤੇ ਨਾ ਹੀ ਉਸਦੇ ਕੋਈ ਬੱਚਾ ਹੋਣਾ ਹੈ। ਆਪਾਂ ਆਪਣੇ ਭਰਾ ਦਾ ਹੋਰ ਵਿਆਹ ਕਰ ਦਿੰਦੇ ਹਾਂ। ਇਹ ਗੱਲ ਉਹਨਾਂ ਦੀ ਨੂੰਹ ਨੇ ਸੁਣ ਲਈ। ਨੂੰਹ ਬਾਹਰ ਬੈਠੀ ਭਾਂਡੇ ਮਾਂਜ ਰਹੀ ਸੀ। ਉਸ ਨੂੰਹ ਨੇ ਕਿਹਾ ਕਿ ਤੁਸੀਂ ਮੇਰੇ ਘਰ ਵਾਲੇ ਦਾ ਹੋਰ ਵਿਆਹ ਕਰਨ ਨੂੰ ਕਹਿ ਰਹੇ ਹੋ ਤੇ ਮੈਂ ਕਿੱਧਰ ਨੂੰ ਜਾਵਾਂਗੀ, ਮੈਨੂੰ ਰੋਟੀ ਕਿੱਥੋਂ ਮਿਲੇਗੀ? ਉਸ ਬੀਬੀ ਦੀ ਸੱਸ ਨੇ ਕਿਹਾ ਕਿ ਸਾਡਾ ਘਰ ਤਾਂ ਉੱਜੜ ਰਿਹਾ ਹੈ, ਤੇਰੇ 8 ਸਾਲ ਤੋਂ ਕੋਈ ਬੱਚਾ ਨਹੀਂ ਹੋਇਆ, ਸਾਡਾ ਘਰ ਔਤਰਾ ਜਾ ਰਿਹਾ ਹੈ, ਸਾਡੇ 40 ਕਿੱਲੇ ਐਵੇਂ ਹੀ ਜਾਣਗੇ। ਸੱਸ ਨੇ ਗੁੱਸੇ ਨਾਲ ਕਿਹਾ ਕਿ ਤੈਨੂੰ ਰੋਟੀ ਖੂਹ ਵਿੱਚੋਂ ਮਿਲੇਗੀ। ਉਸ ਬੀਬੀ ਨੂੰ ਇਹ ਸੁਣ ਕੇ ਬੜਾ ਗੁੱਸਾ ਆਇਆ। ਸਾਧ ਸੰਗਤ ਜੀ, ਜਿਸ ਦੇ ਨਾਲ ਇਹ ਬੀਤਦੀ ਹੈ ਉਸ ਨੂੰ ਹੀ ਪਤਾ ਹੁੰਦਾ ਹੈ ਕਿ ਇਹ ਸਾਰਾ ਕੁਝ ਸਹਿਣਾ ਕਿੰਨਾ ਔਖਾ ਹੈ। ਜਿਸ ਬੀਬੀ ਦੇ ਵਿਆਹ ਤੋਂ ਬਾਅਦ ਬੱਚਾ ਨਹੀਂ ਹੁੰਦਾ, ਉਸ ਨੂੰ ਬਹੁਤ ਤਾਨੇ ਮਿਹਣੇ ਵੱਜਦੇ ਹਨ। ਉਸ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਕਈ ਵਾਰ ਬੰਦਾ ਇੰਨਾ ਦੁਖੀ ਹੋ ਜਾਂਦਾ ਹੈ ਤੇ ਉਹ ਸੋਚਦਾ ਹੈ ਕਿ ਇਸ ਤਰ੍ਹਾਂ ਦੀ ਜ਼ਿੰਦਗੀ ਨਾਲੋਂ ਤਾਂ ਮਰਨਾ ਹੀ ਚੰਗਾ ਹੈ। ਉਹ ਬੀਬੀ ਵੀ ਤਾਨੇ ਮਿਹਣੇ ਸਹਿ ਸਹਿ ਕੇ ਅੱਕ ਥੱਕ ਚੁੱਕੀ ਸੀ। ਉਹ ਬੀਬੀ ਗੁੱਸੇ ਵਿੱਚ ਆ ਕੇ ਖੂਹ 'ਤੇ ਚਲੀ ਗਈ। ਉਸਨੇ ਸੋਚਿਆ ਕਿ ਅੱਜ ਖੂਹ ਵਿੱਚ ਛਾਲ ਮਾਰ ਕੇ ਮਰ ਜਾਣਾ ਹੈ। ਜਦੋਂ ਉਹ ਬੀਬੀ ਖੂਹ 'ਤੇ ਗਈ ਤਾਂ ਉੱਥੇ ਖੂਹ 'ਤੇ ਮਾਈਆਂ ਕੱਪੜੇ ਧੋ ਰਹੀਆਂ ਸਨ। ਉਹ ਬੀਬੀ ਕੁਝ ਸਮਾਂ ਇੰਤਜ਼ਾਰ ਕਰਦੀ ਰਹੀ ਕਿ ਕਦੋਂ ਖੂਹ ਵਿਹਲਾ ਹੋਵੇ ਤੇ ਮੈਂ ਛਾਲ ਮਾਰ ਕੇ ਉਸ ਵਿੱਚ ਮਰ ਜਾਵਾਂ।
ਕੁਝ ਸਮੇਂ ਬਾਅਦ ਉਹ ਬੀਬੀ ਪਿੰਡ ਦੇ ਬਾਹਰ ਇੱਕ ਹੋਰ ਖੂਹ 'ਤੇ ਚਲੀ ਗਈ। ਉਸ ਖੂਹ 'ਤੇ ਦੋ ਜ਼ਮੀਂਦਾਰਾਂ ਨੇ ਹਲਟ ਜੋੜਿਆ ਹੋਇਆ ਸੀ। ਪਹਿਲੇ ਸਮਿਆਂ ਵਿੱਚ ਖੂਹ ਵਿੱਚੋਂ ਪਾਣੀ ਕੱਢਣ ਲਈ ਹਲਟਾਂ ਲੱਗੀਆਂ ਹੁੰਦੀਆਂ ਸਨ। ਹਲਟਾਂ ਨੂੰ ਘੁਮਾਉਣ ਲਈ ਬਲਦ ਹਲਟਾਂ ਨਾਲ ਜੋੜੇ ਹੁੰਦੇ ਸਨ। ਬਲਦ ਖੂਹ ਦੇ ਆਲੇ ਦੁਆਲੇ ਗੋਲ-ਗੋਲ ਘੁੰਮਦੇ ਸਨ। ਇੱਕ ਬੰਦਾ ਬਲਦਾਂ ਨੂੰ ਹੱਕਦਾ ਸੀ, ਜਿਸ ਨਾਲ ਖੂਹ ਵਿੱਚੋਂ ਪਾਣੀ ਬਾਹਰ ਆਉਂਦਾ ਸੀ ਤੇ ਖੇਤਾਂ ਨੂੰ ਉਹ ਪਾਣੀ ਦਿੱਤਾ ਜਾਂਦਾ ਸੀ। ਅੱਜ ਕੱਲ੍ਹ ਖੇਤਾਂ ਨੂੰ ਪਾਣੀ ਦੇਣ ਲਈ ਮੋਟਰਾਂ ਲੱਗੀਆਂ ਹੋਈਆਂ ਹਨ। ਨਵੀਂ ਜਨਰੇਸ਼ਨ ਨੂੰ ਹਲਟਾਂ ਬਾਰੇ ਨਹੀਂ ਪਤਾ ਹੈ। ਉਹ ਬੀਬੀ ਉਸ ਖੂਹ ਤੋਂ ਵੀ ਵਾਪਸ ਮੁੜ ਪਈ। ਫੇਰ ਉਸ ਬੀਬੀ ਨੇ ਸੋਚਿਆ ਕਿ ਰੇਲ ਗੱਡੀ ਦੀ ਪਟਰੀ 'ਤੇ ਚੱਲਦੀ ਹਾਂ, ਰੇਲ ਗੱਡੀ ਦੇ ਥੱਲੇ ਆ ਕੇ ਆਪਣੀ ਜਾਨ ਦੇ ਦੇਵਾਂਗੀ। ਉਹ ਬੀਬੀ ਰੇਲ ਦੀ ਪਟਰੀ ਵੱਲ ਨੂੰ ਤੁਰ ਪਈ। ਉਹ ਬੀਬੀ ਰੇਲ ਦੀ ਪਟਰੀ ਦੇ ਵੱਲ ਨੂੰ ਤੁਰਦੀ ਤੁਰਦੀ nanaksar ਕਲੇਰਾਂ ਠਾਠ ਦੇ ਕੋਲ ਪਹੁੰਚ ਗਈ। ਉੱਥੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਠਾਠ ਦੇ ਪਿਛਲੇ ਪਾਸੇ ਬਾਗ ਦੇ ਵਿੱਚ ਟਹਿਲ ਰਹੇ ਸਨ। ਉਸ ਬੀਬੀ ਨੂੰ ਬਾਬਾ ਈਸ਼ਰ ਸਿੰਘ ਜੀ ਦੇ ਦੂਰੋਂ ਦਰਸ਼ਨ ਹੋ ਗਏ। ਉਸ ਬੀਬੀ ਨੇ ਸੋਚਿਆ ਕਿ ਮੈਂ ਕਮੌਤ ਮਰਨਾ ਹੈ, ਕਿਉਂ ਨਾ ਇੱਕ ਵਾਰ ਮਹਾਂਪੁਰਖਾਂ ਦੇ ਦਰਸ਼ਨ ਕਰ ਲਵਾਂ। ਉੱਦਾਂ ਉਹ ਬੀਬੀ ਕਦੇ nanaksar ਨਹੀਂ ਗਈ ਸੀ, ਪਰ ਉਸ ਨੂੰ ਇਹ ਪਤਾ ਸੀ ਕਿ ਬਾਬਾ ਜੀ ਪਹੁੰਚੇ ਹੋਏ ਹਨ। ਪਿੰਡ ਵਾਲਿਆਂ ਤੋਂ ਉਸਨੇ ਬਾਬਾ ਜੀ ਦੀ ਵਡਿਆਈ ਸੁਣੀ ਹੋਈ ਸੀ। ਕਈ ਵਾਰ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਰੱਬ ਸਾਡੇ ਇੰਨੇ ਨੇੜੇ ਰਹਿੰਦਾ ਹੈ, ਪਰ ਜਦੋਂ ਸਮਾਂ ਆਉਂਦਾ ਹੈ ਤੇ ਬੰਦੇ ਦਾ ਕੋਈ ਪਿਛਲਾ ਪੁੰਨ ਹੁੰਦਾ ਹੈ, ਉਦੋਂ ਬੰਦੇ ਦਾ ਮੇਲ ਪੂਰੇ ਮਹਾਂਪੁਰਖਾਂ ਦੇ ਨਾਲ ਹੋ ਜਾਂਦਾ ਹੈ। ਇਹ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਉਹ ਬੀਬੀ ਬਾਬਾ ਈਸ਼ਰ ਸਿੰਘ ਜੀ ਦੇ ਬਾਗ ਦੇ ਕੋਲ ਆ ਕੇ ਉੱਚੀ ਉੱਚੀ ਰੋਣ ਲੱਗੀ। ਬਾਬਾ ਈਸ਼ਰ ਸਿੰਘ ਜੀ ਦੀ ਸੁਨਹਿਰੀ ਦ੍ਰਿਸ਼ਟੀ ਉਸ ਬੀਬੀ ਦੇ ਉੱਪਰ ਪਈ। ਬਾਬਾ ਈਸ਼ਰ ਸਿੰਘ ਜੀ ਦੇ ਕੋਲ ਇੰਦਰ ਸਿੰਘ ਜੀ ਖੜ੍ਹੇ ਸਨ, ਜਿਨ੍ਹਾਂ ਨੂੰ ਇੰਦਰ ਮਹਾਰਾਜ ਕਹਿੰਦੇ ਸਨ। ਬਾਬਾ ਜੀ ਨੇ ਇੰਦਰ ਮਹਾਰਾਜ ਨੂੰ ਕਿਹਾ ਕਿ ਇੰਦਰ, ਉਸ ਬੀਬੀ ਨੂੰ ਜਾ ਕੇ ਪੁੱਛ ਕਿ ਉਹ ਕਿਉਂ ਰੋ ਰਹੀ ਹੈ, ਉਸ ਨੂੰ ਕੀ ਦੁੱਖ ਹੈ। ਇੰਦਰ ਮਹਾਰਾਜ ਨੇ ਉਸ ਬੀਬੀ ਦੇ ਕੋਲ ਜਾ ਕੇ ਪੁੱਛਿਆ ਕਿ ਬੀਬਾ, ਬਾਬਾ ਈਸ਼ਰ ਸਿੰਘ ਜੀ ਪੁੱਛ ਰਹੇ ਹਨ ਕਿ ਤੈਨੂੰ ਕੀ ਦੁੱਖ ਹੈ, ਤੂੰ ਕਿਉਂ ਰੋ ਰਹੀ ਹੈ? ਉਹ ਬੀਬੀ ਰੋਂਦੀ ਰੋਂਦੀ ਬਾਬਾ ਜੀ ਦੇ ਕੋਲ ਚਲੀ ਗਈ ਤੇ ਉਸਨੇ ਜਾ ਕੇ ਬਾਬਾ ਜੀ ਨੂੰ ਮੱਥਾ ਟੇਕਿਆ। ਬਾਬਾ ਜੀ ਨੇ ਪੁੱਛਿਆ ਕਿ ਬੀਬਾ, ਤੂੰ ਕਿਉਂ ਰੋ ਰਹੀ ਹੈ, ਤੈਨੂੰ ਕੀ ਦੁੱਖ ਹੈ? ਉਸ ਬੀਬੀ ਨੇ ਸਾਰੀ ਗੱਲ ਬਾਬਾ ਜੀ ਨੂੰ ਦੱਸੀ ਕਿ ਮੇਰੇ ਵਿਆਹ ਨੂੰ 8 ਸਾਲ ਹੋ ਚੁੱਕੇ ਹਨ, ਪਰ ਮੇਰੇ ਕੋਈ ਬੱਚਾ ਨਹੀਂ ਹੋਇਆ, ਜਿਸ ਕਰਕੇ ਮੇਰੀ ਸੱਸ ਮੇਰੇ ਪਤੀ ਦਾ ਦੂਸਰਾ ਵਿਆਹ ਕਰਨ ਨੂੰ ਕਹਿ ਰਹੀ ਹੈ ਤੇ ਮੈਨੂੰ ਉਹ ਬਹੁਤ ਤਾਨੇ ਮਿਹਣੇ ਮਾਰਦੀ ਹੈ। ਉਸਨੇ ਮੈਨੂੰ ਕਿਹਾ ਹੈ ਕਿ ਤੈਨੂੰ ਹੁਣ ਖੂਹ ਵਿੱਚੋਂ ਰੋਟੀ ਮਿਲੇਗੀ, ਅਸੀਂ ਆਪਣੇ ਮੁੰਡੇ ਦਾ ਹੋਰ ਵਿਆਹ ਕਰ ਦੇਣਾ ਹੈ। ਉਸ ਬੀਬੀ ਨੇ ਕਿਹਾ ਕਿ ਮੈਂ ਰੇਲ ਗੱਡੀ ਦੇ ਥੱਲੇ ਆ ਕੇ ਆਪਣੀ ਜਾਨ ਦੇ ਦੇਣੀ ਹੈ। ਬਾਬਾ ਈਸ਼ਰ ਸਿੰਘ ਜੀ ਨੇ ਕਿਹਾ ਕਿ ਬੀਬਾ, ਇਹ ਕੰਮ ਨਹੀਂ ਕਰਨਾ। ਇਸ ਤਰ੍ਹਾਂ ਆਤਮ ਹੱਤਿਆ ਕਰਨ ਵਾਲੇ ਦੀ ਗਤ ਨਹੀਂ ਹੁੰਦੀ। ਬੰਦਾ ਪ੍ਰੇਤ ਬਣ ਕੇ ਹਜ਼ਾਰਾਂ ਸਾਲ ਭਟਕਦਾ ਰਹਿੰਦਾ ਹੈ ਤੇ ਆਪਣੇ ਘਰ ਵਾਲਿਆਂ ਦੇ ਵਿੱਚ ਬੋਲਦਾ ਹੈ। ਉਸ ਬੀਬੀ ਨੇ ਕਿਹਾ ਕਿ ਬਾਬਾ ਜੀ, ਮੈਂ ਹੁਣ ਘਰ ਵਾਪਸ ਨਹੀਂ ਜਾਣਾ, ਮੇਰੇ ਤੋਂ ਤਾਨੇ ਮਿਹਣੇ ਨਹੀਂ ਸਹਿ ਹੁੰਦੇ, ਮੈਂ ਤਾਂ ਆਪਣੀ ਜਾਨ ਦੇ ਦੇਣੀ ਹੈ। ਬਾਬਾ ਈਸ਼ਰ ਸਿੰਘ ਜੀ ਨੇ bachan ਕੀਤਾ ਕਿ ਬੀਬਾ, ਤੂੰ ਘਬਰਾ ਨਾ, ਇਹ ਗੁਰੂ ਨਾਨਕ ਦਾ ਘਰ ਹੈ, ਇੱਥੋਂ ਸਾਰਾ ਕੁਝ ਪ੍ਰਾਪਤ ਹੁੰਦਾ ਹੈ। ਤੂੰ ਪੂਰਨਮਾਸ਼ੀ ਨੂੰ ਹਾਜ਼ਰੀ ਭਰਿਆ ਕਰ ਤੇ ਸਰੋਵਰ ਤੇ ਇਸ਼ਨਾਨ ਕਰਿਆ ਕਰ। ਤੂੰ 12 ਪੂਰਨਮਾਸ਼ੀਆਂ ਹਾਜ਼ਰੀ ਭਰ ਤੇ ਇਸ਼ਨਾਨ ਕਰ, ਗੁਰੂ ਨਾਨਕ ਪਾਤਸ਼ਾਹ ਜੀ ਮਿਹਰ ਕਰਨਗੇ। ਬੀਬੀ ਨੇ ਕਿਹਾ ਕਿ ਬਾਬਾ ਜੀ, 12 ਪੂਰਨਮਾਸ਼ੀਆਂ ਤੇ ਹਾਜ਼ਰੀ ਭਰਨ ਨਾਲ ਮੇਰੀ ਕੁੱਖ ਨੂੰ ਭਾਗ ਲੱਗ ਜਾਣਗੇ, ਭਾਵ ਮੇਰੇ ਬੱਚਾ ਹੋ ਜਾਵੇਗਾ? ਬਾਬਾ ਜੀ ਨੇ ਫਰਮਾਇਆ ਕਿ ਬੀਬਾ, ਪੂਰਾ ਭਰੋਸਾ ਰੱਖ ਕੇ ਪੂਰੀ ਸ਼ਰਧਾ ਭਾਵਨਾ ਦੇ ਨਾਲ ਜੇ ਤੂੰ ਹਾਜ਼ਰੀ ਭਰੀ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਜ਼ਰੂਰ ਮਿਹਰ ਕਰ ਦੇਣਗੇ। ਬੀਬੀ ਨੇ ਕਿਹਾ ਕਿ ਬਾਬਾ ਜੀ, ਜੇ ਮੈਂ ਹੁਣ ਇਸੇ ਤਰ੍ਹਾਂ ਘਰ ਵਾਪਸ ਮੁੜ ਗਈ ਤਾਂ ਉਹਨਾਂ ਨੇ ਮੈਨੂੰ ਕਹਿਣਾ ਹੈ ਕਿ ਹੁਣ ਤੂੰ ਕਿਵੇਂ ਮੁੜ ਆਈ, ਤੁਸੀਂ ਮੇਰੀ ਝੋਲੀ ਦੇ ਵਿੱਚ ਕੋਈ ਫਲ ਪਾ ਦਿਓ। ਬਾਬਾ ਜੀ ਦੇ ਬਾਗ ਵਿੱਚ ਮਾਲਟੇ ਦੇ ਬੂਟੇ ਲੱਗੇ ਹੋਏ ਸਨ। ਬਾਬਾ ਜੀ ਨੇ ਫਰਮਾਇਆ ਕਿ ਬੀਬਾ, ਤੂੰ ਉਹ ਮਾਲਟਾ ਤੋੜ ਕੇ ਆਪਣੇ ਘਰ ਲੈ ਜਾ। ਬੀਬੀ ਨੇ ਸੱਤ ਬਚਨ ਕਿਹਾ ਤੇ ਇੱਕ ਮਾਲਟਾ ਤੋੜ ਲਿਆ। ਜਦੋਂ ਬੀਬੀ ਇੱਕ ਮਾਲਟਾ ਤੋੜਨ ਲੱਗੀ ਤਾਂ ਇੱਕ ਮਾਲਟਾ ਹੋਰ ਟੁੱਟ ਕੇ ਡਿੱਗ ਪਿਆ। ਬੀਬੀ ਨੇ ਕਿਹਾ ਕਿ ਸ਼ਗਨ ਤਾਂ ਚੰਗਾ ਹੋਇਆ ਹੈ। ਬੀਬੀ ਨੇ ਦੂਜਾ ਮਾਲਟਾ ਵੀ ਚੁੱਕ ਲਿਆ ਤੇ ਬਾਬਾ ਜੀ ਨੂੰ ਮੱਥਾ ਟੇਕ ਕੇ ਉਹ ਬੀਬੀ ਘਰ ਨੂੰ ਵਾਪਸ ਮੁੜ ਪਈ। ਰਸਤੇ ਵਿੱਚ ਉਸ ਬੀਬੀ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਉਸ ਬੀਬੀ ਨੇ ਰਸਤੇ ਵਿੱਚ ਇੱਕ ਮਾਲਟਾ ਖਾ ਲਿਆ ਤੇ ਇੱਕ ਮਾਲਟਾ ਆਪਣੇ ਘਰੇ ਲੈ ਗਈ। ਜਦੋਂ ਬੀਬੀ ਘਰ ਪਹੁੰਚੀ ਤਾਂ ਸੱਸ ਨੇ ਕਿਹਾ ਕਿ ਤੈਨੂੰ ਛਾਲ ਮਾਰਨ ਨੂੰ ਕੋਈ ਖੂਹ ਨਹੀਂ ਲੱਭਿਆ? ਬੀਬੀ ਨੇ ਕਿਹਾ ਕਿ ਮੈਂ ਤਾਂ ਬਾਬਾ ਈਸ਼ਰ ਸਿੰਘ ਜੀ ਦੇ ਖੂਹ ਵਿੱਚ ਛਾਲ ਮਾਰ ਦਿੱਤੀ ਸੀ, ਪਰ ਮੈਨੂੰ ਬਾਬਾ ਜੀ ਨੇ ਬਚਾ ਲਿਆ। ਬੀਬੀ ਨੇ ਕਿਹਾ ਕਿ ਬਾਬਾ ਜੀ ਨੇ ਆਹ ਫਲ ਦੇ ਕੇ ਬਚਨ ਕੀਤਾ ਹੈ ਕਿ ਤੇਰੀ ਕੁੱਖ ਨੂੰ ਭਾਗ ਲੱਗ ਜਾਣਗੇ। ਸੱਸ ਨੇ ਜਦੋਂ ਇਹ ਸੁਣਿਆ ਤਾਂ ਉਸਦੇ ਮਨ ਨੂੰ ਹੋਇਆ ਕਿ ਜੇ ਬਾਬਾ ਜੀ ਨੇ ਬਚਨ ਕੀਤਾ ਹੈ ਤਾਂ ਥੋੜ੍ਹਾ ਸਮਾਂ ਦੇਖ ਲੈਂਦੇ ਹਾਂ। ਜਿੱਥੇ ਇੰਨਾ ਸਮਾਂ ਲੰਘਿਆ ਹੈ, ਉੱਥੇ ਇੱਕ ਦੋ ਸਾਲ ਹੋਰ ਦੇਖ ਲੈਂਦੇ ਹਾਂ। ਫਿਰ ਉਹ ਬੀਬੀ ਹਰ ਪੂਰਨਮਾਸ਼ੀ ਤੇ nanaksar ਹਾਜ਼ਰੀ ਭਰਨ ਲੱਗ ਪਈ ਤੇ ਇਸ਼ਨਾਨ ਕਰਕੇ ਆਉਣ ਲੱਗ ਪਈ। ਤਿੰਨ ਪੂਰਨਮਾਸ਼ੀਆਂ ਤੇ ਜਦੋਂ ਉਸ ਬੀਬੀ ਨੇ ਹਾਜ਼ਰੀ ਭਰੀ ਤਾਂ ਉਸ ਤੋਂ ਬਾਅਦ ਬੀਬੀ ਦੇ ਮੈਲ ਮਾਰੀ ਹੋ ਗਈ, ਭਾਵ ਉਹ ਬੀਬੀ ਪ੍ਰੈਗਨੈਂਟ ਹੋ ਗਈ। ਫਿਰ ਉਸ ਤੋਂ ਬਾਅਦ ਉਹ ਸਾਰਾ ਪਰਿਵਾਰ ਹੀ ਗੱਡੇ ਤੇ ਆ ਕੇ ਪੂਰਨਮਾਸ਼ੀ ਤੇ ਹਾਜ਼ਰੀ ਭਰਨ ਲੱਗੇ। 9 ਮਹੀਨੇ ਬਾਅਦ ਉਸ ਬੀਬੀ ਦੇ ਬੱਚੇ ਨੇ ਜਨਮ ਲਿਆ। ਸਾਰੇ ਪਰਿਵਾਰ ਦੀ ਖੁਸ਼ੀ ਦੀ ਹੱਦ ਨਾ ਰਹੀ। ਜਦੋਂ ਬੱਚਾ 40 ਦਿਨਾਂ ਦਾ ਹੋਇਆ ਤਾਂ ਸਾਰਾ ਪਰਿਵਾਰ ਉਸ ਬੱਚੇ ਨੂੰ ਲੈ ਕੇ ਬਾਬਾ ਈਸ਼ਰ ਸਿੰਘ ਜੀ ਦੇ ਕੋਲ ਆਇਆ। ਉਹਨਾਂ ਨੇ ਬੱਚੇ ਨੂੰ ਬਾਬਾ ਜੀ ਦੇ ਅੱਗੇ ਪਾ ਦਿੱਤਾ ਤੇ ਕਿਹਾ ਕਿ ਬਾਬਾ ਜੀ, ਇਹ ਬੱਚਾ ਤੁਸੀਂ ਦਿੱਤਾ ਹੈ, ਇਸ ਦਾ ਨਾਂ ਰੱਖੋ। ਬਾਬਾ ਜੀ ਨੇ ਫਰਮਾਇਆ ਕਿ ਇਹ ਬੱਚਾ ਅਸੀਂ ਨਹੀਂ ਦਿੱਤਾ, ਇਹ ਤਾਂ ਮੇਰੇ ਗੁਰਦੇਵ ਨੇ ਦਿੱਤਾ ਹੈ। ਇਸ ਦਾ ਨਾਂ ਆਪਾਂ ਗੁਰਦੇਵ ਸਿੰਘ ਰੱਖ ਦਿੰਦੇ ਹਾਂ। ਬਾਬਾ ਈਸ਼ਰ ਸਿੰਘ ਜੀ ਨੇ ਬਚਨ ਕੀਤਾ ਕਿ ਹੁਣ ਤੁਸੀਂ ਸਾਰਾ ਪਰਿਵਾਰ ਅੰਮ੍ਰਿਤ ਛਕ ਲਵੋ। ਫੇਰ ਉਸ ਸਾਰੇ ਪਰਿਵਾਰ ਨੇ ਅੰਮ੍ਰਿਤ ਛਕ ਲਿਆ ਤੇ ਸਾਰੀ ਜ਼ਿੰਦਗੀ ਉਹ ਬਾਬਾ ਜੀ ਦੀ ਸੰਗਤ ਤੇ ਸੇਵਾ ਕਰਦੇ ਰਹੇ। ਇਸ ਤਰ੍ਹਾਂ ਬਾਬਾ ਜੀ ਨੇ ਉਸ ਬੀਬੀ ਨੂੰ ਮਰਨ ਤੋਂ ਬਚਾਇਆ ਤੇ ਨਾਲੇ ਉਸ ਦਾ ਘਰ ਉਜੜਨ ਤੋਂ ਬਚਾਇਆ। ਜਦੋਂ ਇਸ ਤਰ੍ਹਾਂ ਦੀਆਂ sakhiyan ਸੰਗਤ ਸੁਣਦੀ ਹੈ ਤਾਂ ਉਹਨਾਂ ਦੇ ਮਨ ਵਿੱਚ ਇਹੀ ਆਉਂਦਾ ਹੈ ਕਿ ਹੁਣ ਇਸ ਸਮੇਂ ਪੂਰੇ ਮਹਾਂਪੁਰਖ ਇਸ ਦੁਨੀਆ ਵਿੱਚ ਕਿੱਥੇ ਹਨ? ਸਾਧ ਸੰਗਤ ਜੀ, ਇਸ ਸਮੇਂ ਪੂਰੇ ਮਹਾਂਪੁਰਖ nanaksar ਤੋਂ ਅੱਗੇ ਬਰਨਾਲਾ ਰੋਡ ਤੇ ਬੱਧਨੀ ਕਲਾਂ ਪਿੰਡ ਵਿੱਚ ਵਿਰਾਜਦੇ ਹਨ। ਉਹਨਾਂ ਨੂੰ ਬੱਧਨੀ ਕਲਾਂ ਵਾਲੇ ਬਾਬਾ ਜੀ, ਬਾਬਾ ਜੋਰਾ ਸਿੰਘ ਜੀ ਕਹਿੰਦੇ ਹਨ। ਜ਼ਿਆਦਾ ਲੋਕਾਂ ਨੂੰ ਇਹ ਪਤਾ ਨਹੀਂ ਹੈ ਕਿ ਇਸ ਸਮੇਂ ਇਹ ਪੂਰੇ ਮਹਾਂਪੁਰਖ ਹਨ। ਜਿਵੇਂ baba nand singh ji ਤੇ baba isher singh ji ਦੇ ਸਮੇਂ ਪ੍ਰਤੱਖ ਸ਼ਕਤੀ ਵਰਤਦੀ ਸੀ, ਉਵੇਂ ਹੀ ਬੱਧਨੀ ਕਲਾਂ ਵਾਲੇ ਬਾਬਾ ਜੀ, ਬਾਬਾ ਜੋਰਾ ਸਿੰਘ ਜੀ 45 ਸਾਲਾਂ ਤੋਂ ਪ੍ਰਤੱਖ ਸ਼ਕਤੀ ਵਰਤਾ ਰਹੇ ਹਨ ਤੇ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜ ਰਹੇ ਹਨ, ਨਾਲੇ ਅੰਮ੍ਰਿਤ ਛਕਾ ਰਹੇ ਹਨ। ਦਾਸ ਨੂੰ ਇਹਨਾਂ ਦੀ ਸੰਗਤ ਕਰਦੇ ਹੋਏ 30 ਸਾਲ ਤੋਂ ਜ਼ਿਆਦਾ ਹੋ ਚੁੱਕੇ ਹਨ। ਦਾਸ ਨੂੰ ਕਿਸੇ ਨੇ ਇਹ ਸਾਰਾ ਕੁਝ ਦੱਸਣ ਲਈ ਨਹੀਂ ਕਿਹਾ ਹੋਇਆ। ਇਹ ਦਾਸ ਤਾਂ ਦੱਸਦਾ ਹੈ ਕਿਉਂਕਿ ਦੁਨੀਆ ਬਹੁਤ ਦੁਖੀ ਹੈ। ਅੱਜ ਹਸਪਤਾਲ ਮਰੀਜ਼ਾਂ ਨਾਲ ਭਰੇ ਪਏ ਹਨ। ਬੱਚੇ ਮਾਤਾ ਪਿਤਾ ਦੇ ਕਹਿਣੇ ਤੋਂ ਬਾਹਰ ਹਨ। ਨਵੀਂ ਪੀੜ੍ਹੀ ਨਸ਼ਿਆਂ ਵਿੱਚ ਪੈ ਰਹੀ ਹੈ। ਹਰ ਘਰ ਵਿੱਚ ਲੜਾਈ ਝਗੜੇ ਹੋ ਰਹੇ ਹਨ। ਕਈਆਂ ਦੇ ਘਰ ਵਿੱਚ ਬਹੁਤ ਗਰੀਬੀ ਹੈ। ਕਈਆਂ ਦੇ ਘਰਾਂ ਵਿੱਚ ਭੂਤ ਪ੍ਰੇਤ ਤੰਗ ਕਰਦੇ ਹਨ। ਇਹਨਾਂ ਸਭ ਦੁੱਖ ਤਕਲੀਫਾਂ ਦਾ ਇੱਕੋ ਇੱਕ ਇਲਾਜ ਹੈ, ਉਹ ਹੈ ਪੂਰੇ ਮਹਾਂਪੁਰਖ। ਮਾਇਆ ਦੇ ਨਾਲ ਇਹ ਸਭ ਦੁੱਖ ਤਕਲੀਫਾਂ ਦੂਰ ਨਹੀਂ ਹੋ ਸਕਦੀਆਂ, ਪਰ ਪੂਰੇ ਮਹਾਂਪੁਰਖ ਇਹਨਾਂ ਸਭ ਦੁੱਖ ਤਕਲੀਫਾਂ ਨੂੰ ਦੂਰ ਕਰ ਦਿੰਦੇ ਹਨ। ਦਾਸ ਨੂੰ ਇਹ ਦੇਖਦੇ ਹੋਏ 30 ਸਾਲ ਤੋਂ ਜ਼ਿਆਦਾ ਹੋ ਚੁੱਕੇ ਹਨ। ਬੱਧਨੀ ਕਲਾਂ ਵਾਲੇ ਬਾਬਾ ਜੀ ਬੱਧਨੀ ਕਲਾਂ ਐਤਵਾਰ, ਮੰਗਲਵਾਰ, ਬੁੱਧਵਾਰ ਤੇ ਸ਼ੁੱਕਰਵਾਰ ਨੂੰ ਮਿਲਦੇ ਹਨ। ਸਵੇਰੇ 9 ਵਜੇ ਤੋਂ ਬਾਅਦ ਬਾਬਾ ਜੀ ਸੰਗਤਾਂ ਨੂੰ ਭੁਗਤਾਉਂਦੇ ਹਨ। ਜਿਹੜਾ ਸਭ ਤੋਂ ਪਹਿਲਾਂ ਆਇਆ ਹੁੰਦਾ ਹੈ, ਉਸ ਨੂੰ ਪਹਿਲਾਂ ਭੁਗਤਾਇਆ ਜਾਂਦਾ ਹੈ। ਕਈ ਸੰਗਤਾਂ ਉੱਥੇ ਸਵੇਰੇ 6 ਵਜੇ ਹੀ ਆ ਜਾਂਦੀਆਂ ਹਨ। ਉੱਥੇ ਮਾਇਆ ਦਾ ਮੱਥਾ ਨਹੀਂ ਟੇਕਿਆ ਜਾਂਦਾ। ਉੱਥੇ ਕੋਈ ਵੀ ਸੁੱਕਾ ਪ੍ਰਸ਼ਾਦ, ਮਿਸ਼ਰੀ, ਪਤਾਸੇ, ਲੱਡੂ, ਫਲ ਵਗੈਰਾ ਤੁਸੀਂ ਲੈ ਜਾ ਕੇ ਮੱਥਾ ਟੇਕ ਕੇ ਭੁਗਤ ਸਕਦੇ ਹੋ। ਗੂਗਲ ਤੇ ਤੁਸੀਂ ਆਨੰਦ ਈਸ਼ਵਰ ਦਰਬਾਰ ਬੱਧਨੀ ਕਲਾਂ ਮੋਗਾ ਲਿਖ ਕੇ ਸਰਚ ਕਰ ਸਕਦੇ ਹੋ ਕਿ ਕਿੱਥੇ ਇਸ ਦੀ ਲੋਕੇਸ਼ਨ ਹੈ। ਜੇ ਕਿਸੇ ਨੇ ਹੋਰ ਕੁਝ ਪੁੱਛਣਾ ਹੋਵੇ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।